ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀ ਗੁਰਦੁਆਰਾ ਸਾਹਿਬ ਸ੍ਰੀ ਬੁਰਜ ਸਾਹਿਬ ਮਾਈ ਦੇਸਾ ਜੀ, ਜਿਹੜਾ ਕਿ ਬਣਿਆ ਹੋਇਆ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਕੈਂਚੀਆਂ। ਤੇ ਇਹ ਆ ਜਿਹੜਾ ਗੁਰੂ ਘਰ ਜੀ, ਇੱਥੇ ਮਾਈ ਦੇਸਾ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਪੁਰਾਣੇ ਦਸਤਰ ਨੇ ਉਹ ਪਏ ਆ। ਕਰਵਾਉਣੇ ਆ ਤੁਹਾਨੂੰ ਅੱਗੇ ਜਾ ਕੇ ਦਰਸ਼ਨ। ਇਹ ਆ ਜੀ ਪੀੜਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬਿਰਾਜਮਾਨ ਹੋਇਆ ਕਰਦੇ ਸੀਗੇ। ਤੇ ਇੱਥੇ ਜਿਹੜਾ ਵੀ ਸਾਰਾ ਹੀ ਇਹ ਬਣਿਆ ਹੋਇਆ ਭੋਰਾ, ਇਹ ਕੱਚਾ ਹੀ ਬਣਿਆ ਹੋਇਆ, ਉਵੇਂ ਹੀ ਆ ਜਿਵੇਂ ਪਹਿਲਾਂ ਸੀਗਾ। ਦੇਖੋ ਜੀ, ਤੇ ਨਾਲ ਹੀ ਇਹਦਾ ਇਤਿਹਾਸ ਆਪਾਂ ਤੁਹਾਨੂੰ ਰੀਡ ਕਰਵਾਉਣੇ ਆ, ਇਤਿਹਾਸ ਨੂੰ ਜ਼ਰੂਰ ਰੀਡ ਕਰਿਓ। ਇੱਥੇ ਮਾਈ ਦੇਸਾ ਤੇ ਗੁਰੂ ਗੋਬਿੰਦ ਸਿੰਘ ਜੀ ਕਾਫੀ ਟਾਈਮ ਰਹੇ ਹੋਏ ਨੇ। ਨਾਲ ਹੀ ਇੱਥੇ ਇੱਕ ਹੋਰ ਭੋਰਾ ਸਾਹਿਬ ਬਣਿਆ ਹੋਇਆ, ਇੱਥੇ ਵੀ ਗੁਰੂ ਗ੍ਰੰਥ ਸਾਹਿਬ ਪ੍ਰਗਾਸ ਆ ਤੇ ਉੱਥੇ ਵੀ ਪਲੰਘ ਵਗੈਰਾ ਪਏ ਨੇਗੇ, ਆਸਣ ਵਗੈਰਾ ਲੱਗਿਆ ਹੋਇਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਬੈਠਿਆ ਕਰਦੇ ਸੀ। ਦੇਖੋ, ਦੇਖ ਸਕਦੇ ਹੋ ਕਿ ਨੀਵੀਂ ਛੱਤ ਆ ਤੇ ਉਵੇਂ ਪਈ ਆ ਜਿਵੇਂ ਪਹਿਲਾਂ ਸੀਗੀ। ਇਹ ਆ ਜੀ ਇੱਥੋਂ ਦਾ ਇਤਿਹਾਸ, ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਪਾਤਸ਼ਾਹੀ ਦਸਵੀਂ। ਤੇ ਇਹ ਆ ਜੀ ਚੁਰ, ਜਿੱਥੇ ਮਾਈ ਦੇਸਾ ਜੀ ਪ੍ਰਸ਼ਾਦਾ ਪਕਾਇਆ ਕਰਦੇ ਸੀਗੇ। ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ। ਇਹ ਜੀ ਗੁਰੂ ਸਾਹਿਬ ਦੇ ਦਸਤਾਰ ਵਗੈਰਾ ਸਾਰੇ ਪਏ ਨੇ, ਦਸਤਰ, ਪਜਾਮਾ, ਘੱਗਰਾ, ਸਾਰੇ ਦਸਤਰ ਉਵੇਂ ਹੀ ਇੱਥੇ ਸੰਭਾਲੇ ਹੋਏ ਨੇ। ਇਹ ਆ ਉਹਨਾਂ ਦਾ ਪਵਿੱਤਰ ਚਾਦਰਾ, ਚਾਦਰ, ਇੱਧਰ ਕਿਰਪਾਨ, ਸਾਰੇ ਦਸਤਾਰ, ਖੰਡਾ, ਕਿਰਪਾਨ, ਇੱਧਰ ਖੜੰਮਾ, ਜੁੱਤੇ, ਸਾਰਾ ਕੁਛ ਉਵੇਂ ਹੀ ਬਣਿਆ ਹੋਇਆ। ਸੀਸਿਆਂ ਦੇ ਵਿੱਚ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਪੈਕ ਕੀਤਾ ਹੋਇਆ। ਕਰੋ ਦਰਸ਼ਨ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰਨ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਬਹੁਤ ਹੀ ਸੋਹਣਾ ਇਤਿਹਾਸ ਸੰਭਾਲ ਕੇ ਰੱਖਿਆ ਹੋਇਆ, ਇੱਕ ਵਾਰ ਜ਼ਰੂਰ ਦਰਸ਼ਨ ਕਰਨ ਆਇਓ। ਦੇਖੋ ਜੀ, ਗਾਗਰ ਸਾਹਿਬ ਪਈ ਆ, ਇਹ ਦਸਤਾਰ ਆ। ਧੰਨਵਾਦ ਜੀ।